ਇਹ ਜੋ ਪੰਜਾਬ ਦੇ ਵਿੱਚ ਜਾਬਰ ਚੱਲ ਰਿਹਾ ਹੈ ਇਹ ਜਾਬਰ ਨਾਲ ਕਿਵੇਂ ਟੱਕਰ ਲੈਣੀ ਹੈ ਕਿਵੇਂ ਆਪਾਂ ਇੱਕ ਸਰਕਾਰ ਦਾ ਸਰੀਰ ਸੱਚਰੇ ਸਰੀਰ ਕਮਾਣ ਕਿ ਰਹਿਣਾ ਤੁਸੀਂ ਲੋਕ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਸ ਮੁੱਖ ਮੰਤਰੀ ਸਰਕਾਰ ਦੇ ਪੈਰਾਂ ਥਲੇ ਆ ਕੇ ਮਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜਾਬਰ ਬਣ ਗਿਆ ਉਹਦੇ ਵਿੱਚ ਜਿਹੜੀ ਬਿਆਨ ਤੇ ਮੁਟਰ ਜਿਹੜੀ ਹੋ ਆ ਚੁੱਕੀ ਹੈ ਪਰ ਲੋਕੋ ਇਹੀ ਬੇਇਨਸਾਫੀ ਕਰਦਾ ਵੀ ਟੱਕੜੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚੌਕੇ ਨੇ ਕਿ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਚੀ ਆ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਭਾਜਪਾ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਵਾਣਾ ਕਿਉਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਤੁਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਹੈ ਇਸ ਕਰਕੇ ਆਪਣੀ ਸੋਚ ਸਾਰੀ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਹ ਸਰਕਾਰ ਦੇ ਸੱਚੇ ਸੇਵਕ ਬਣ ਕੇ ਰਹਿਣਾ ਭਗਵਾਨ ਤੁਮਾਰ ਦੀ ਬਖਸ਼ਣ ਦੀ ਗੱਲ ਦੀ ਹੱਟੀ ਬਣ ਕੇ ਰਹਿਣਾ ਖੇੜ ਖੇੜ ਕੇ ਬਦਲੇ ਆਪਾਂ ਲੈਣੇ ਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਨਾਲ ਡੋਗੜਾ ਨਹੀਂ ਲੈਣੇ ਇਸ ਕਰਕੇ ਤਾਕੇ ਹੋ ਕੇ ਲੜਾਈ ਲੜਨੀ ਆ ਚੱਲ ਵੀ ਬੜੀ ਵੱਡੀ ਸਾਡੇ ਪਰਥੋ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉੱਥੇ ਨੌਜਵਾਨ ਕਰਾਏ ਉੱਥੇ ਹੀ ਪੁਲਿਸ ਨੇ ਸ਼ਰਧ ਕੀਤਾ ਤੇ ਜਦੋਂ ਕੱਠ ਹੋਇਆ ਤੇ ਪੁਲਸ ਵਾਲਾ ਚੱਕ ਕੇ ਪੈਂਡ ਕਰਤਾ ਇਸ ਕਰਕੇ ਜੋਤ ਸੱਤ ਤੋਂ ਹੋ ਰਹੀ ਆ ਸਾਡੇ ਉੱਪਰ ਹੋ ਰਹੀ ਆ ਸਾਡੇ ਆਪਾਂ ਉੱਪਰ ਹੋ ਰਹੀ ਆ ਇਕੱਠੇ ਹੋ ਕੇ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਪੰਜਾਬ ਲਈ ਹੈ ਨੌਜਵਾਨਾਂ ਲਈ ਹੈ ਨੌਜਵਾਨ ਉਹ ਜਿਹੜੇ ਲੜਾਈ ਕਰ ਰਹੇ ਆ ਪੰਜਾਬ ਬਚਾਉਂਦੇ ਆ ਪੰਜਾਬ ਨੂੰ ਬਾਹਰ ਨੌਜਵਾਨ ਨੂੰ ਭੇਟਣਾ ਚਾਹੁੰਦੇ ਅਸੀਂ ਨੌਜਵਾਨ ਨੂੰ ਇੱਥੇ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ جاری ਰਹੂਗੀ ਮਰਦੇ ਦਮ ਤੱਕ ਲੜਾਈ ਰਹੂ ਉਹ ਤੇ ਮਾੜਾ ਜਿੰਨਾ ਜੋਰ ਲਾਉਣਾ ਲਾ ਲਾ ਜਿੰਨਾ ਜੋਰ ਲਾਤਾ ਲਾ ਲਾ ਤੇਰੇ ਐਨੇ ਜਿਧਰੂ ਗੱਲ ਦੀ ਹੱਡੀ ਬਣ ਕੇ ਰਾਵਾਂਗੇ ਔਰ ਸਮਝ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਜਿੱਦੜੇ ਕੱਟੇਗਾ ਸਾਡੀ ਭਾ ਗੁਰਪ੍ਰੀਤ ਸੇ ਉਹ ਲੋਕਾਂ ਕੇ ਬੇਇਨਤ ਕਰੂਗੀ ਵੀ ਆਜੋ ਮੇਰੇ ਭਗਵਾਨ ਤੁਮਾਂ ਦੇ ਕਿਸੇ ਨਹੀਂ ਆਉਗਾ ਕਿਸੇ ਨਹੀਂ ਆਉਣਾ ਤੂੰ ਜੇ ਤੇ ਵਿੱਚ ਹੋਏਗਾ ਅੱਜ ਦੀ ਗੱਲ ਕਹੀ ਨੂੰ ਯਾਦ ਰੱਖੀ ਜਿੰਨਾ ਘੋਟਾ ਹਾਂ ਤਾਲਾ ਸਮਾਪਤਤਾ ਵਰਤਵਾਲਾ ਤਖਤ ਵਰਤਦਾ ਜਿਆਦ ਰੱਖੋ ਨੌਜਵਾਨੋ ਨੰਬਰ ਲੈਣਿਆ ਕੀ ਮਸਾਲਾ ਆਦਾ ਆਪੂ ਸਾਹਿਬਾ ਦਾ ਅਨੁਭਵ ਕਰਨਾ ਸਾਰੇ ਬਹੁਤ-ਬਹੁਤ ਧੰਨਵਾਦ ਕਰਨਾ ਜਿਹੜੇ ਤੁਸੀਂ ਇੱਥੇ ਆਏ ਹੋ ਬੜੀ ਲੱਖੇ ਤੇ ਲਈ ਤੇ ਸਾਡੇ ਆਪਸਾ ਆਪਣੇ ਨਕਾਰੇ ਲਈ ਆਏ ਹੋ ਤੁਹਾਡਾ ਸਾਰਾ ਦਾ ਬਹੁਤ-ਬਹੁਤ ਧੰਨਵਾਦ ਛੋਟੇ-ਫੁਲੋਟੇ ਦਾ ਬਹੁਤ-ਬਹੁਤ ਧੰਨਵਾਦ ਇਕੱਲੇ-ਇਕੱਲੇ ਜਿਹੜੇ ਫਲਰ ਕੇ ਲੰਮੇ ਸਮੇਂ ਤੋਂ ਇੱਥੇ ਬੈਠੋ ਤੁਹਾਡਾ ਬਹੁਤ-ਬਹੁਤ ਧੰਨਵਾਦ ਛੋਟੇ ਕਰਕੇ ਜਿਹੜੀ ਐਕਟੀਵਿਟੀ ਲੜਾਈ ਲਾਣੀਆਂ ਆ ਤਾਂ ਕਰਕੇ ਜਿਹੜਾ ਸਰਕਾਰਾਂ ਨਾਲ ਮਸਲਾ ਆਇਆ ਹੋਇਆ ਤਾਂ ਕਰਕੇ ਬੜੀ ਲੱਕਾ ਫੁਕਾਣਾ ਜੇ ਜੋ ਪੰਜਾਬ ਦੇ ਵਿੱਚ ਜਾਬਰ ਚੱਲ ਰਿਹਾ ਹੈ ਇਹ ਜਾਬਰ ਨਾਲ ਕਿਵੇਂ ਟੱਕਰ ਲੈਣੀ ਹੈ ਕਿਵੇਂ ਆਪਾਂ ਇੱਕ ਸਰਕਾਰ ਦਾ ਸਰੀਕ ਸੱਚਰੇ ਸਰੀਕ ਬਣ ਕੇ ਰਹਿਣਾ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਹ ਐਸਾ ਮੁੱਖ ਮੰਤਰੀ ਤੇ ਸਰਕਾਰ ਦੇ ਪੈਰਾਂ ਥਲੇ ਆ ਕੇ ਬਚਾਈ ਹੋਈ ਆ ਇਹ ਆਪਣਾ ਮੁੱਖ ਮੰਤਰੀ ਜਾਦੂ ਬਣ ਗਿਆ ਉਹਦੇ ਵਿੱਚ ਜਿਹੜੀ ਬਿਆਨ ਤੇ ਮੁੱਖ ਜਿਹੜੀ ਹੂ ਆ ਚੁੱਕੀ ਆ ਪਰ ਲੋਕੋ ਇਹੀ ਬੇਇਨਸਾਫੀ ਕਰਦਾ ਵੀ ਟੱਕਰੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚੌਕੇ ਨੇ ਕਿ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਇਨਸਾਫੀ ਆ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਿਹਾ ਬਹਾ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਨਾਲ ਜੀ ਕੋਈ ਕਹਿੰਦਾ ਮੈਂ ਬੀਜੇਪੀ ਨਾਲ ਜੀ ਕੋਈ ਕਹਿੰਦਾ ਮੈਂ ਬਾਦਲਵਾਣਾ ਕਿਉਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਤੁਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਹੈ ਇਸ ਕਰਕੇ ਆਪਣੀ ਸੋਚ ਸਾਰੀ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਹ ਸਰਕਾਰ ਦੇ ਸੱਚੇ ਸੇਵਕ ਬਣ ਕੇ ਰਹਿਣਾ ਭਗਵਾਨਤਵਾਦੀ ਧਰਮ ਦੀ ਜਲਦੀ ਹੱਡੀ ਬਣ ਕੇ ਰਹਿਣਾ ਖੇੜ-ਖੇੜ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਨਾਲ ਡੋਗਲਾ ਨਹੀਂ ਲੈਣਿਆ ਇਸ ਕਰਕੇ ਤਾਕਤ ਹੋ ਕੇ ਲੜਾਈ ਲੜਦੀ ਹੈ ਕੱਲ ਵੀ ਬੜੀ ਵੱਡੀ ਸਾਡੇ ਪਰਫੋ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉੱਥੇ ਨੌਜਵਾਨ ਕਰਾਏ ਉੱਥੇ ਹੀ ਪੁਲਿਸ ਨਾਲ ਸ਼ਾਮਲ ਕੀਤਾ ਤੇ ਜਦੋਂ ਕੱਠ ਹੋਇਆ ਤੇ ਪੁਲਸ ਵਾਲਾ ਤਾਂ ਕਿ ਮਸਤ ਪੰਡ ਕਰਤਾ ਇਸ ਕਰਕੇ ਜੋਤ ਸ਼ਬਦ ਤੋਂ ਹੋਈ ਹੈ ਸਾਡੇ ਉੱਪਰ ਹੋ ਰਹੀ ਹੈ ਸਾਡੇ ਆਪਾਂ ਉੱਪਰ ਹੋ ਰਹੀ ਹੈ ਇਕੱਠੇ ਹੋ ਜੀ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਪੰਜਾਬ ਲਈ ਹੈ ਨੌਜਵਾਨਾਂ ਲਈ ਹੈ ਨੌਜਵਾਨੋ ਜਿਹੜੇ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੇ ਪੰਜਾਬ ਨੂੰ ਬਾਹਰ ਨੌਕਾਉਟ ਨੂੰ ਭੇਟਣਾ ਚਾਹੁੰਦੇ ਅਸੀਂ ਨੌਕਾਉਟ ਰੱਖਣਾ ਚਾਹੁੰਨੇ ਆ ਇਹ ਸਾਡੀ ਲੜਾਈ ਚੱਲੀ ਰਹੂਗੀ ਮਰਦੇ ਦਮ ਟੱਕਰ ਕਰੀ ਗਊ ਤੇ ਮਰਵਾਣਾ ਜਿੰਨਾ ਜੋਰ ਲਾਣਾ ਲਾਲਾ ਜਿੰਨਾ ਜੋਰ ਲੱਗਾ ਲਾਲਾ ਤੇਰੇ ਐਨੇ ਜਿਗਰੂ ਗੱਲ ਦੀ ਹੱਡੀ ਬਣ ਕੇ ਰਹਿਣਾਗੇ ਔਰ ਨਾਲ ਸਮਝੇ ਜੇਹਦੇ ਵਿੱਚ ਹੋਵੇਗਾ ਫਿਰ ਤੂੰ ਜਿਹੜਿਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਕੇ ਬੇਇਜ਼ਤੀ ਕਰੂਗੀ ਵੀ ਆਜੋ ਮੇਰੇ ਭਗਵਾਨ ਤੁਮਾਂ ਦੇ ਕਿਸੇ ਨਹੀਂ ਆਉਗਾ ਕਿਸੇ ਨਹੀਂ ਆਉਣਾ ਤੂੰ ਜੇਹਦੇ ਵਿੱਚ ਹੋਵੇਗਾ ਅੱਜ ਦੀ ਗੱਲ ਕਹੀ ਨੂੰ ਯਾਦ ਰੱਖੀ ਜਿੰਨਾ ਡਰੋਟਾ ਹਾਂ ਤਾਲਾ ਸਮਾਪਤ ਤੱਕ ਵਰਤਣਾ ਤੱਕ ਵਰਤਣਾ ਜਿਆਦ ਰੱਖੋ ਨੌਜਵਾਨੋ ਮੈਂ ਬੱਸ ਕਹਿਣਾ ਕਿ ਬਸਾਰ ਰਿਹਾ ਆਪੂ ਸਾਹਿਬਾਨ ਦਾ ਧੰਨਵਾਦ ਕਰਨਾ ਸਾਰੇ ਫੂਟਾ ਧੰਨਵਾਦ ਕਰਨਾ ਜਿਹੜੇ ਤੁਸੀਂ ਇੱਥੇ ਆਇਓ ਬੜੇ ਲੱਖੇ ਤੇ ਲਈ ਤੇ ਸਾਡੇ ਆਪਾਂ ਸਭ ਆਪਣੇ ਘਰਾਂ ਵਿੱਚ ਵੀ ਆਇਓ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ ਤੁਹਾਡੇ ਬਜੋਟਾਂ ਦਾ ਬਹੁਤ ਬਹੁਤ ਧੰਨਵਾਦ ਇਕੱਲੇ ਇਕੱਲੇ ਜਿਹੜੇ ਫਲਕ ਲੰਮੇ ਸੇ